ਗੁਰਮੁਖ ਓ ਮਨ ਰਹਿਸੀਐ। ਜਿਨਾ ਪਿਰੀ ਪਿਆਰ ਕਿਉ ਜੀਵਨ ਪਿਰ ਬਾਹਰੇ। ਜਾ ਸੋ ਦੇਖਨੀ ਆਪਣਾ ਨਾਨਕ ਥੀਵਨ ਪੀਹਰੇ। ਜਿਨਾ ਗੁਰਮੁਖ ਅੰਦਰ ਨੇਹੁ ਤੈ ਪ੍ਰੀਤਮ ਸੱਚੇ ਲਇਆ। ਰਾਤੀ ਅਤੇ ਟੇਹੋ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀ, ਜਿਤ ਪ੍ਰੀਤਮ ਸੱਚੇ ਪਈਐ। ਅਨਿ ਦਿਨ ਰਹੇ ਆਨੰਦ ਨਾਨਕ ਸਹਿਜ ਸਮਾਈਐ। ਸੱਚਾ ਪ੍ਰੇਮ ਪਿਆਰ ਗੁਰ ਪੂਰੇ ਤੇ ਪਈਐ। ਕਬਹੂ ਨਾ ਹੋਵੇ ਭੰਗ ਨਾਨਕ ਹਰ ਗੁਣ ਗਾਈਐ।